Pulaangh ਤੇ ਅੱਜ ਅਸੀਂ ਚਰਚਾ ਕਰਾਂਗੇ BHARATMALA PROJECT। ਇਹ ਸ਼ਬਦ ਤੁਸੀਂ ਬਹੁਤ ਸੁਣਿਆ ਹੋਣਾ, ਖਾਸ ਤੌਰ ਤੇ ਪੰਜਾਬ ਦੇ ਸੰਦਰਭ 'ਚ ਬਹੁਤ ਸੁਣਿਆ ਜਾਣਾ। ਪਿਛਲੇ ਦਿਨਾਂ ਦੇ ਵਿੱਚ ਇੱਕ ਗੱਲ ਚੱਲੀ ਹੈ ਕਿ ਪੰਜਾਬ ਦੇ ਤਿੰਨ ਪ੍ਰੋਜੈਕਟ ਰੱਦ ਕਰ ਦਿੱਤੇ ਗਏ ਨੇ, ਹਾਲਾਂਕਿ ਉੱਥੇ ਵੀ ਜ਼ਮੀਨ ਅਕਵਾਇਰ ਹੋਣ ਦੀ ਗੱਲ ਹੈ ਤੇ ਬਾਕੀ ਦੇ ਪ੍ਰੋਜੈਕਟ ਪੂਰੀ ਦੇ ਪੂਰੀ ਡਿਟੇਲ ਰਿਪੋਰਟ ਵੀ ਬਣੀ ਹੋਈ ਹੈ। ਤਿੰਨ ਰੱਦ ਕਰਤੇ ਨੇ ਤੇ ਬਾਕੀ ਦੇ ਪ੍ਰੋਜੈਕਟ ਵੀ ਕੁਝ ਖਟਾਈ 'ਚ ਪਏ ਹੋਏ ਨੇ। ਇਹਨੇ ਇੱਕ ਬਹਿਸ ਛੇੜੀ ਹੈ, ਇੱਕ ਬਹਿਸ ਇਹ ਛੇੜੀ ਹੈ ਕਿ ਇਹਦੇ ਰੀਜਨ ਕੀ ਨੇ, ਕਾਰਨ ਕੀ ਨੇ। ਪੰਜਾਬ ਦੀ ਸਰਕਾਰ ਇਹਦੇ ਲਈ ਜ਼ਿੰਮੇਵਾਰ ਹੈ, ਕਿਸਾਨ ਇਹਦੇ ਲਈ ਜ਼ਿੰਮੇਵਾਰ ਨੇ, ਗਵਰਨਮੈਂਟ ਆਫ ਇੰਡੀਆ the role ਕੀ ਹੈ, National Highway Authority of India ਇਹਦੇ ਵਿੱਚ ਕਿਸ ਭੂਮਿਕਾ ਦੇ ਵਿੱਚ ਹੈ, ਇਹ ਸਾਰੀਆਂ ਗੱਲਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਹਿਲੀ ਗੱਲ ਇਹ ਹੈ ਕਿ ਮੋਟੇ ਤੌਰ ਤੇ BHARATMALA PROJECT ਦੇ ਦੋ ਮੋਟੇ ਮਕਸਦ ਨੇ। ਪਹਿਲਾ ਮਕਸਦ ਬਾਰਡਰ ਏਰੀਆ ਦੇ ਵਿੱਚ ਸੜਕਾਂ ਦਾ ਨੈਟਵਰਕ ਇਸ ਲੈਵਲ ਦਾ ਬਣਾਉਣਾ ਕਿ ਜੰਗ ਅਤੇ ਸ਼ਾਂਤੀ ਦੇ ਸਮੇਂ ਮਿਲਟਰੀ ਫੌਜ ਜਿਹੜੀ ਹੈ ਬਾਰਡਰਾਂ ਦੇ ਉੱਤੇ, ਉਹਨੂੰ ਕੋਈ ਦਿੱਕਤ ਨਾ ਆਵੇ ਆਪਣਾ ਸਮਾਨ ਲਿਜਾਣ 'ਚ, ਆਪਣੀ ਮੂਵਮੈਂਟ ਕਰਨ 'ਚ, ਆਪਣੇ ਮਾਮਲਿਆਂ ਦੇ ਵਿੱਚ। ਪਹਿਲਾ ਇਹਦਾ ਇਹ ਮੋਟਿਵ ਦੱਸਿਆ ਗਿਆ। ਜਿਹੜਾ ਮਕਸਦ ਦੋ ਮੋਟੇ ਦੱਸੇ ਗਏ ਨੇ BHARATMALA PROJECT ਦੇ, ਜਿਹੜੇ ਗਵਰਨਮੈਂਟ ਆਫ ਇੰਡੀਆ ਨੇ ਬਣਾਇਆ, ਪਹਿਲਾ ਮਕਸਦ ਇਹਦਾ ਇਹ ਹੈ ਕਿ ਬਾਰਡਰ ਏਰੀਏ ਦੇ ਵਿੱਚ ਇਸ ਲੈਵਲ ਦਾ ਸੜਕੀ ਨੈਟਵਰਕ ਨਾਲ ਜੋੜਨਾ ਓਵਰਆਲ ਕੰਟਰੀ ਨੂੰ, ਜਿੱਥੇ ਫੌਜ ਆਪਣਾ ਸਾਜੋ ਸਮਾਨ ਤੋਂ ਲੈ ਕੇ ਤੇ ਆਪਣੀਆਂ ਬਾਕੀ ਗਤੀਵਿਧੀਆਂ ਨੂੰ ਆਸਾਨੀ ਨਾਲ ਅੰਜਾਮ ਦੇ ਸਕੇ। ਇਹ ਸਭ ਤੋਂ ਪਹਿਲਾ ਨੈਟਵਰਕ ਹੈ। ਇਹਦਾ ਮਤਲਬ ਫੌਜੀ ਲਿਹਾਜ਼ ਦੇ ਨਾਲ ਆਸਾਨ ਰਸਤਾ ਪ੍ਰੋਵਾਈਡ ਕਰਨਾ ਪਹਿਲਾ ਹੈ। ਦੂਜਾ ਮਕਸਦ ਹੈ ਕਿ ਫਿਰ ਇਹ ਇਕਨੋਮਿਕ ਗਤੀਵਿਧੀਆਂ ਲਈ, ਆਰਥਿਕ ਗਤੀਵਿਧੀਆਂ ਲਈ ਇੱਕ ਕੋਰੀਡੋਰ ਇਹੋ ਜਿਹਾ ਡਿਵੈਲਪ ਕਰਨਾ ਜਿੱਥੇ ਇੱਕ ਦੂਜੇ ਤੋਂ ਬੰਦਰਗਾਹਾਂ ਤੱਕ, ਮਤਲਬ ਗੁਜਰਾਤ ਤੱਕ ਕਿਵੇਂ ਜਾ ਸਕਦਾ ਪੰਜਾਬ ਤੋਂ, ਬਾਕੀ ਜਾਮਨਗਰ ਤੱਕ ਕਿਵੇਂ ਜਾ ਸਕਦਾ ਸੌਖਾ, ਟਾਈਮ ਘੱਟ ਲੱਗੇ। ਇਹ ਸਾਰੀਆਂ ਚੀਜ਼ਾਂ ਦਾ ਇਹ ਦੋ ਬੁਨਿਆਦੀ ਮਕਸਦ ਨੇ। ਇਹਨੂੰ BHARATMALA PROJECT ਦੀ ਲੜੀ ਦੇ ਵਿੱਚ ਫੇਜ਼ 1 ਔਰ ਫੇਜ਼ 2 ਦੇ ਵਿੱਚ ਮੁਕੰਮਲ ਕਰਨ ਦਾ ਇੱਕ ਪ੍ਰੋਜੈਕਟ ਹੈ। ਹੁਣ ਪੰਜਾਬ ਦੇ ਵਿੱਚ ਜਿਹੜੀ ਕੰਟਰੋਵਰਸੀ ਹੋਈ ਹੈ, ਇੱਕ ਗੱਲ ਇਹ ਹੈ ਕਿ ਪੰਜਾਬ ਹੀ ਕਿਉਂ, ਜਦੋਂ ਹਰਿਆਣੇ ਤੱਕ ਬਣ ਗਿਆ ਟੋਟਲੀ, ਉਧਰ ਡੱਬਵਾਲੀ ਤੱਕ ਹਰਿਆਣਾ ਬਣ ਗਿਆ ਤੇ ਇੱਧਰ ਰਾਜਸਥਾਨ ਦੇ ਵਿੱਚ ਵੀ ਬਣ ਗਿਆ, ਤਾਂ ਪੰਜਾਬ ਦੇ ਵਿੱਚ ਆ ਕੇ ਇਹ ਦਿੱਕਤ ਕਿਉਂ ਆ ਰਹੀ ਹੈ ਜੀ? ਕੋਈ ਕਿਸਾਨਾਂ ਨੂੰ ਦੋਸ਼ ਦੇ ਰਿਹਾ, ਕੋਈ ਪੰਜਾਬ ਗਵਰਨਮੈਂਟ ਨੂੰ ਦੋਸ਼ ਦੇ ਰਿਹਾ, ਕੋਈ ਕਿਸੇ ਨੂੰ ਦੋਸ਼ ਰਿਹਾ। ਅਸਲ ਦੇ ਵਿੱਚ ਇੱਕ ਤਾਂ ਤਰੀਕਾ ਇਹਦਾ ਇਹ ਹੈ ਕਿ ਕੁਝ ਵਿਚਾਰਧਾਰਕ ਵਖਰੇਵੇਂ ਨੇ। ਸਭ ਤੋਂ ਪਹਿਲੀ ਗੱਲ ਡਿਵੈਲਪਮੈਂਟ ਦੇ ਮਾਡਲ ਨੂੰ ਲੈ ਕੇ, ਵਿਕਾਸ ਦਾ ਮਾਡਲ ਕੀ ਹੋਵੇ ਇਹਨੂੰ ਲੈ ਕੇ ਨੇ। ਵਿਕਾਸ ਦਾ ਇਹ ਮਾਡਲ ਜਿਹੜਾ ਸੜਕ, ਪੁਲ ਸਾਰਾ ਕੁਝ ਨੂੰ ਦਿੰਦਾ ਤੇ ਜਿਹੜਾ ਖੇਤੀ ਨੂੰ, ਜਿਹੜਾ ਕਿਸਾਨੀ ਨੂੰ, ਜਿਹੜਾ ਪਿੰਡ ਦੇ ਸਧਾਰਨ ਲੋਕਾਂ ਦੀਆਂ ਸਮੱਸਿਆਵਾਂ ਦੀ ਬਜਾਏ ਇਸ ਨੂੰ ਗਰੋਥ ਦਾ ਇੰਜਣ ਸਮਝਦੇ ਹੋਏ ਜਿਹੜੀਆਂ ਵੱਡੇ ਸੜਕ, ਵੱਡੇ ਪੁਲ, ਵੱਡੀਆਂ ਲਾਈਨਾਂ ਇਹਨਾਂ ਨੂੰ ਸਮਝਦਾ, ਉਹ ਅੱਜ ਦਾ ਡਿਵੈਲਪਮੈਂਟ ਦਾ ਮਾਡਲ ਹੈ। ਜਿਹੜੇ ਲੋਕ ਇਹਨੂੰ ਪਸੰਦ ਕਰਦੇ ਨੇ, ਇਹਦੇ ਨਾਲ ਚੱਲਦੇ ਨੇ ਤੇ ਉਹ ਕਹਿੰਦੇ ਨੇ ਸਾਨੂੰ ਬਹੁਤ ਜ਼ਰੂਰੀ ਹੈ, ਇਸ ਕਰਕੇ ਅਸੀਂ ਆਪਣੇ ਵਿਕਾਸ 'ਚ ਪਛੜ ਜਾਂਗੇ, ਪੰਜਾਬ ਦੇ ਵਿੱਚ ਹਰਡਲ ਗਲਤ ਹੈ।
ਦੂਜੀ ਗੱਲ, ਦੂਜਾ ਪਾਸਾ ਇੱਕ ਹੋਰ ਹੈ ਜਿਹਦੇ ਸਾਰੇ ਇਨਵਾਇਰਨਮੈਂਟਲਿਸਟ ਨੇ, ਜਿਹਦੇ 'ਚ ਕਿਸਾਨ ਜਥੇਬੰਦੀਆਂ ਦਾ ਵੀ ਬੜਾ ਵੱਡਾ ਗਰੁੱਪ ਹੈ, ਜਿਹ 'ਚ ਹੋਰ ਸਾਰੇ ਲੋਕ ਨੇ ਜਿਹੜੇ ਕਹਿੰਦੇ ਨੇ ਇਹ ਵਿਕਾਸ ਦਾ ਮਾਡਲ ਨਹੀਂ, ਇਹ ਜ਼ਿਆਦਾਤਰ ਆਬਾਦੀ ਲਈ ਵਿਨਾਸ਼ ਦਾ ਮਾਡਲ ਹੈ ਤੇ ਸਾਡੇ ਲਈ ਇਹ ਸਾਡੇ ਖੇਤ ਪਾੜ ਦਿੰਦਾ, ਸਾਡੇ ਲਈ ਇਹ ਵੱਖ-ਵੱਖ ਤਰ੍ਹਾਂ ਦੀਆਂ ਹੋਰ ਜਿਹੜੀਆਂ ਸਮੱਸਿਆਵਾਂ ਪੈਦਾ ਕਰਦਾ, ਉਹਦੇ ਨਾਲੋਂ ਚੰਗਾ ਉਹ ਕਹਿੰਦੇ ਸਾਡੇ ਲਈ ਤਾਂ ਸਗੋਂ ਪੰਜਾਬ 'ਚ ਜੇ ਬਾਰਡਰ ਖੁੱਲ੍ਹ ਜੇ, ਅਸੀਂ ਆਪਣੀਆਂ ਉਸੇ ਸੜਕਾਂ ਰਾਹੀਂ ਵੱਧ ਉਹ ਮਿਡਲ ਈਸਟ ਤੱਕ ਚੀਜ਼ਾਂ ਲਿਜਾ ਸਕਦੇ ਹਾਂ, ਬਾਕੀ ਜਾ ਸਕਦੇ। ਇਹ ਉਹਨਾਂ ਦਾ ਕਹਿਣਾ ਹੈ ਜਿਹੜੇ ਕੁਝ ਕਿਸਾਨ ਜਥੇਬੰਦੀਆਂ ਦੀ ਗੱਲ ਹੈ। ਪਰ ਇਹ ਹੈਗਾ ਇੱਕ ਵਿਚਾਰਕ ਗੱਲਾਂ। ਟੈਕਨੀਕਲੀ ਜਿਹੜਾ ਇਹ ਪ੍ਰੋਜੈਕਟ ਵੀ ਹੈਗਾ, ਆਪਾਂ ਗੱਲ ਇਹਦੀ ਕਰਨੀ ਹੈ ਵਿਚਾਰਕ ਕਰਦੇ ਨਾਲ ਨਾਲ, ਉਹਦੇ 'ਚ ਵੱਖੋ ਵੱਖਰੇ ਨਜ਼ਰੀਏ ਨੇ, ਵੱਖੋ ਵੱਖਰੇ ਡਿਬੇਟ, ਲੰਮੇ ਸਮੇਂ ਦੀ ਡਿਬੇਟ ਹੈ, ਉਹ ਸ਼ਾਰਟ ਰਨ ਨਹੀਂ ਹੈ। ਪਰ ਟੈਕਨੀਕਲੀ ਹੁਣ ਕੀ ਹੈ? ਹੁਣ ਕਹਿੰਦੇ ਨੇ ਜੀ ਕਿ ਤਿੰਨ ਪ੍ਰੋਜੈਕਟ ਜਿਹੜੇ ਨੇ ਉਹ ਰੱਦ ਕਰ ਦਿੱਤੇ ਨੇ ਸਾਡੀ ਸਰਕਾਰ ਨੇ, ਜਿਹੜੇ ਪਹਿਲਾਂ ਵੀ ਲਏ ਸੀ। ਉਹਨਾਂ ਦੇ ਵਿੱਚ ਕੀ ਹੈ? 48 ਕਿਲੋਮੀਟਰ ਦਾ ਇੱਕ ਲੁਧਿਆਣੇ ਤੋਂ ਬਠਿੰਡੇ ਦਾ ਜਿਹੜਾ 45 ਕਿਲੋਮੀਟਰ ਦਾ ਇੱਕ ਬਾਈਪਾਸ ਜਾਂ ਇੱਕ ਸੜਕ ਸੀ ਜਿਹੜੀ ਹਾਈਵੇ ਨਾਲ ਜੁੜਦੀ ਸੀ, ਉਹਨੂੰ ਅਸੀਂ ਰੱਦ ਕਰਨ ਦੀ ਗੱਲ ਕਰਦੇ ਹਾਂ। ਫਿਰ ਇਹ ਕਹਿੰਦੇ ਨੇ ਇੱਕ ਪ੍ਰੋਜੈਕਟ ਹੋਰ ਹੈ ਲੁਧਿਆਣਾ ਬਾਈਪਾਸ ਤੇ ਦੂਜਾ ਰੂਪਨਗਰ ਤੱਕ ਹੈ, ਲੁਧਿਆਣੇ ਤੋਂ ਰੂਪਨਗਰ ਤੱਕ ਇੱਕ ਸੜਕ ਜਿਹੜੀ ਚੱਲਦੀ ਸੀ, ਉਹ ਵੀ 47 ਕਿਲੋਮੀਟਰ ਹੈ, ਉਹਨੂੰ ਅਸੀਂ ਰੱਦ ਕਰਦੇ ਹਾਂ। ਤੇ ਇਸੇ ਤਰੀਕੇ ਦੇ ਨਾਲ ਤੀਜਾ ਲੁਧਿਆਣਾ ਬਠਿੰਡਾ ਸੜਕ ਹੈ, ਜਿਹਨੂੰ ਅਸੀਂ ਤਿੰਨ ਪ੍ਰੋਜੈਕਟਾਂ ਦੇ ਰੂਪ ਦੇ ਵਿੱਚ ਗੱਲ ਕੀਤੀ ਹੈ, ਇੱਕ 25 ਕਿਲੋਮੀਟਰ, ਇੱਕ 47 ਕਿਲੋਮੀਟਰ ਤੇ ਇੱਕ 25 45 ਕਿਲੋਮੀਟਰ ਦੇ ਰੂਪ 'ਚ। ਉਹ ਕਹਿੰਦੇ ਨੇ ਇੱਥੇ ਵੀ ਹਾਲਾਂਕਿ ਜ਼ਮੀਨ ਜਮੂਨ ਲਈ ਜਾ ਚੁੱਕੀ ਹੈ ਕਈ ਥਾਵਾਂ ਤੇ, ਪਰ ਇਹ ਹੁਣ ਨਹੀਂ ਬਣਨਗੇ ਕਿਉਂਕਿ ਆਊਟਡੇਟਡ ਹੋ ਗਏ, 2 ਸਾਲਾਂ 'ਚ ਮੁੱਢਲਾ ਕੰਮ ਵੀ ਸ਼ੁਰੂ ਨਹੀਂ ਹੋਇਆ। ਪਰ ਪੰਜਾਬ 'ਚ 38 ਪ੍ਰੋਜੈਕਟ ਨੇ ਭਾਰਤਮਾਲਾ ਤੇ ਹਾਈਵੇ ਪ੍ਰੋਜੈਕਟ ਦੇ। 30 ਪ੍ਰੋਜੈਕਟ ਲਗਭਗ ਜਿਹੜੇ ਟੋਟਲ ਪ੍ਰੋਜੈਕਟ ਨੇ ਉਹ 1668 ਕਿਲੋਮੀਟਰ ਦੇ ਨੇ। 1100 ਕਿਲੋਮੀਟਰ ਨੂੰ ਗ੍ਰੀਨ ਫੀਲਡ ਪ੍ਰੋਜੈਕਟ ਕਿਹਾ ਜਾ ਰਿਹਾ। ਗ੍ਰੀਨ ਫੀਲਡ ਪ੍ਰੋਜੈਕਟ ਦਾ ਮਤਲਬ ਹੈ ਸਾਰੀਆਂ ਹੀ ਅਸਲੋਂ ਹੀ ਨਵੀਆਂ ਸੜਕਾਂ ਤੇ ਪੁਲ ਬਣਨੇ ਨੇ। ਤੇ ਉਦੋਂ ਬਿਨਾਂ 500 ਕੁਛ ਪ੍ਰੋਜੈਕਟ ਨੇ ਜਿਹੜੇ 528 ਕਿਲੋਮੀਟਰ ਦੇ ਨੇ। 1628 ਕਿਲੋਮੀਟਰ ਚੋਂ 1100 ਕਿਲੋਮੀਟਰ ਗ੍ਰੀਨ ਫੀਲਡ ਹੋ ਗਿਆ ਨਵਾਂ, ਤੇ 528 628 ਜਿਹੜਾ ਹੋ ਗਿਆ, 528 ਉਹ ਹੈਗਾ ਬਰਾਊਨ ਜਿਹੜਾ ਫੀਲਡ ਹੈ। ਬਰਾਊਨ ਫੀਲਡ ਮਤਲਬ ਕੀ ਹੈ ਕਿ ਪਹਿਲਾਂ ਸੜਕਾਂ ਵਗੈਰਾ ਬਣੀਆਂ ਹੋਈਆਂ ਨੇ, ਕਿਸੇ ਨੂੰ ਚੌੜੀ ਕਰਨਾ, ਕਿਸੇ ਨੂੰ ਕੁਝ ਕਰਨਾ। ਇਹ ਸਾਰੇ ਪ੍ਰੋਜੈਕਟ 4 ਤੋਂ 6 ਲੇਨ ਨੇ ਚੌੜੇ ਕਰਨ ਦੇ ਜਿਹੜੇ ਮਾਮਲੇ ਦੇ ਵਿੱਚ। ਹੁਣ ਰੌਲਾ 150 ਕਿਲੋਮੀਟਰ ਦੇ ਸਟ੍ਰੈਚ ਤੇ ਪੈ ਰਿਹਾ। 150 ਕਿਲੋਮੀਟਰ ਦੇ ਵਿੱਚ ਸਟ੍ਰੈਚ ਦੇ ਵਿੱਚ ਜਿੱਥੇ ਰੌਲਾ, ਉਹ ਚਾਰ ਜ਼ਿਲ੍ਹੇ ਮੇਨ ਨੇ, ਲੁਧਿਆਣਾ, ਅੰਮ੍ਰਿਤਸਰ, ਤਰਨਤਾਰਨ ਤੇ ਗੁਰਦਾਸਪੁਰ, ਜਿੱਥੇ ਲੈਂਡ ਐਕੁਜੀਸ਼ਨ ਦਾ ਰੌਲਾ ਹੈ, ਜ਼ਮੀਨ ਦਾ ਰੌਲਾ ਹੈ ਕਿ ਉਹ ਜ਼ਮੀਨ ਕਿਉਂ ਨਹੀਂ ਉਹ ਕੀਤੀ ਜਾ ਰਹੀ। ਕਿਸਾਨ ਕੀ ਕਹਿੰਦਾ?
ਕਿਸਾਨ ਇਹ ਕਹਿੰਦਾ ਕਿ ਸਾਡੇ ਜੋ ਵੀ ਰੇਟ ਹਰਿਆਣੇ 'ਚ ਕੋਈ ਕਿਤੇ ਹੋਰ ਮਿਲ ਰਿਹਾ ਜਾਂ ਸਾਡੇ ਨੇੜੇ ਰੇਟ ਕਿਸੇ ਨੂੰ 60 ਲੱਖ ਦੇਤਾ, ਕਿਸੇ ਨੂੰ 75 ਲੱਖ ਦੇਤਾ, ਕਿਸੇ ਨੂੰ 35 ਲੱਖ ਹੀ ਦਿੱਤਾ, ਇਹ ਵਿਤਕਰਾ ਕਿਉਂ ਹੈ ਤੇ ਇੱਕ ਲੈਵਲ ਦਾ ਰੇਟ ਉਸ ਪੱਧਰ ਦੇ ਉੱਤੇ ਕਿਉਂ ਨਹੀਂ ਮਿਲਦਾ? ਇਹਦੇ 'ਚ ਸਭ ਤੋਂ ਬੜਾ ਕੁਐਸਚਨ ਇਹ ਹੈ ਕਿ ਜ਼ਮੀਨ ਦੇ ਰੇਟ ਨੂੰ ਲੈ ਕੇ ਰੌਲਾ ਪੈ ਰਿਹਾ। ਅਜੇ ਤੱਕ ਪੰਜਾਬ ਦੇ ਵਿੱਚ ਇਹ ਮੂਵਮੈਂਟ ਨਹੀਂ ਉਸ ਪੱਧਰ ਦੇ ਉੱਤੇ ਗਈ ਕਿ ਅਸੀਂ ਜ਼ਮੀਨ ਦੇਣੀ ਉਹ ਹੈ ਨਹੀਂ। ਹਜੇ ਤੱਕ ਕਿਸਾਨ ਜਿਹੜੀ ਮੂਵਮੈਂਟ ਵੀ ਹੈ ਜਾਂ ਕਿਸਾਨ ਵੀ ਲੋਕ ਕਹਿੰਦੇ ਨੇ ਸਾਡੇ ਜ਼ਮੀਨ ਦਾ ਰੇਟ ਦਿਓ। ਉਹ ਰੇਟ ਕਿਵੇਂ ਮਿਲਦਾ, ਉਹਦੀ ਕੈਲਕੂਲੇਸ਼ਨ ਕਿਵੇਂ ਹੁੰਦੀ ਹੈ? ਉਹ ਰੇਟ ਮਿਲਦਾ 2013 ਦਾ ਲੈਂਡ ਐਕੁਜੀਸ਼ਨ ਐਕਟ ਬਣਿਆ ਹੋਇਆ। ਰਾਜਸਥਾਨ ਤੇ ਹਰਿਆਣੇ 'ਚ ਰੌਲਾ ਕਿਉਂ ਨਹੀਂ ਪੈਂਦਾ, ਪੰਜਾਬ 'ਚ ਕਿਉਂ ਪੈਂਦਾ? ਇਹ ਗੱਲ ਸਮਝਣ ਵਾਲੀ ਹੈ। ਇਹ ਭਾਰਤ ਸਰਕਾਰ ਦਾ ਐਕਟ ਹੈ 2013 ਦਾ। ਨਰਿੰਦਰ ਮੋਦੀ ਸਰਕਾਰ ਨੇ ਇਸ ਐਕਟ ਨੂੰ ਆਪੋ ਆਪਣੀਆਂ ਸਰਕਾਰਾਂ ਦੇ ਵਿੱਚ, ਜਿੱਥੇ BJP ruled status ਨੇ, ਉੱਥੇ ਸੋਧ ਕਰਵਾਤੀ। ਇਹਦੇ ਵਿੱਚ ਪਹਿਲਾਂ ਉਹਨਾਂ ਨੇ ਆਰਡੀਨੈਂਸ ਵੀ ਕੀਤਾ ਸੀ 2015 ਚ ਓਵਰਆਲ ਕੰਟਰੀ ਦਾ, ਪਰ ਉਹ ਰਾਜ ਸਭਾ 'ਚ ਵੀ ਬਹੁਮਤ ਨਹੀਂ ਸੀ, ਬਾਕੀ ਜਗ੍ਹਾ ਤੋਂ ਵੀ ਵਿਰੋਧ ਹੋਇਆ, ਉਹ ਨਹੀਂ ਚੱਲ ਸਕਿਆ, ਲੈਪਸ ਹੋ ਗਿਆ ਸੀ। ਹੁਣ ਉੱਥੇ ਦੇ ਜਿਹੜੀ ਕੈਲਕੂਲੇਸ਼ਨ ਹੈ ਰਾਜਸਥਾਨ ਤੇ ਹਰਿਆਣੇ ਦੇ ਵਿੱਚ, ਉਹ ਪੰਜਾਬ ਵਾਂਗ ਨਹੀਂ ਹੋ ਸਕਦੀ, ਕਿਉਂਕਿ ਪੰਜਾਬ 'ਚ ਅਜੇ ਵੀ 2013 ਦਾ ਸੈਂਟਰਲ ਜਿਹੜਾ ਪਾਰਲੀਮੈਂਟ ਦਾ ਐਕਟ ਹੈ ਉਹ ਲਾਗੂ ਹੈ। ਉਹ ਕੀ ਕਹਿੰਦਾ? ਦੋ ਬਹੁਤ ਇੰਪੋਰਟੈਂਟ ਗੱਲਾਂ ਨੇ ਉਹਦੇ ਵਿੱਚ। ਇੰਪੋਰਟੈਂਟ ਗੱਲਾਂ ਇਹ ਨੇ ਕਿ ਇੱਕ ਗੱਲ ਤਾਂ ਇਹ ਹੈ ਕਿ ਉੱਥੇ ਜੇ ਸਰਕਾਰੀ ਤੇ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਦੇ ਵਿੱਚ ਆਉਣਾ ਹੈ, ਇਹ ਲਗਭਗ ਉਹੋ ਜਿਹੇ ਪ੍ਰੋਜੈਕਟ ਹੈ, ਕਿਉਂਕਿ ਇੱਥੇ ਟੋਲ ਲੱਗਣੇ ਨੇ ਪ੍ਰਾਈਵੇਟ ਕੰਪਨੀਆਂ ਦੇ, ਪ੍ਰਾਈਵੇਟ ਕੰਪਨੀਆਂ ਨੂੰ ਇਹ ਉਹ ਦੇਣਾ ਸਾਰਾ ਸੈਟਅਪ ਦੇ ਵਿੱਚ, ਉਹਦੇ 'ਚ 80% ਗ੍ਰਾਮ ਸਭਾਵਾਂ ਦੀ, ਪਿੰਡਾਂ ਦੀਆਂ ਦੀ ਕੰਸੈਂਟ ਜ਼ਰੂਰੀ ਹੈ। ਦੂਜੀ ਇੱਕ ਗੱਲ ਹੋਰ ਹੈ, ਇਹ ਪੁੱਛਿਆ ਜਾਣਾ ਬਣਦਾ ਕਿ ਕੀ ਉਸ ਕਾਨੂੰਨ ਦੇ ਵਿੱਚ ਜਿਹੜੀ ਸੋਸ਼ਲ ਇੰਪੈਕਟ ਅਸੈਸਮੈਂਟ ਹੈ, ਸਮਾਜਿਕ ਲੇਖਾ ਜੋਖਾ ਹੈ, ਜਿਹਦੇ ਨਾਲ ਪਿੰਡਾਂ ਦੀਆਂ ਜ਼ਮੀਨਾਂ ਲੈਣ ਤੋਂ ਬਾਅਦ ਜ਼ਮੀਨ ਵਾਲੇ ਕਿਸਾਨਾਂ ਤੇ, ਬੇਜ਼ਮੀਨੇ ਮਜ਼ਦੂਰਾਂ ਤੇ, ਹੋਰ ਦੁਕਾਨਦਾਰਾਂ ਤੇ, ਉਹਨਾਂ ਦੀ ਜ਼ਿੰਦਗੀ ਤੇ, ਉਹਨਾਂ ਦੀ ਰੋਜੀ ਰੋਟੀ ਤੇ ਕੀ ਫਰਕ ਪੈਂਦਾ, ਉਹਨੂੰ ਸੋਸ਼ਲ ਇੰਪੈਕਟ ਅਸੈਸਮੈਂਟ ਕਿਹਾ ਜਾਂਦਾ, ਕੀ ਉਹ ਕਰਾਈ ਜਾ ਰਹੀ ਹੈ? ਤੇ ਤੀਜੀ ਗੱਲ, ਕੀ ਇਨਵਾਇਰਨਮੈਂਟਲ ਅਸੈਸਮੈਂਟ ਜਿਹੜੀ ਵਾਤਾਵਰਣਕ ਤਰੀਕੇ ਤੋਂ ਹੈ ਕਿ ਕਿੰਨੇ ਦਰਖਤ ਕੱਟੇ ਜਾਣੇ ਨੇ, ਕਿੰਨਾ ਕੀ ਹੋਣਾ, ਕਿੰਨਾ ਇਹਦਾ ਅਸਰ ਪੈਣਾ, ਕਿੰਨੇ ਇਹਦੇ ਤੇ ਵਹੀਕਲ ਚੱਲਣਗੇ, ਉਹਨਾਂ ਦਾ ਕਾਊਂਟਰ ਕਿਸ ਟਾਈਪ ਤੇ ਕਰਨਾ, ਕੀ ਉਹ ਅਸੈਸਮੈਂਟ ਵੀ ਹੋ ਰਹੀ ਹੈ? ਇਹ ਕੁਐਸਚਨ ਨੇ ਹਜੇ, ਔਰ ਜਿਹਦੇ ਚ ਬਹੁਤ ਬੜੇ ਪੱਧਰ ਤੇ ਹੈ ਕਿ ਸੋਸ਼ਲ ਜਿਹੜੀ ਅਸੈਸਮੈਂਟ ਹੈ ਇੰਪੈਕਟ ਦੀ, ਸਮਾਜਿਕ ਜਿਹੜਾ ਲੇਖੇ ਜੋਖੇ ਦੀ ਗੱਲ ਹੈ ਕਿ ਕਿੰਨਾ ਕੁ ਅਸਰ ਪੈਣਾ, ਸਮਾਜਿਕ ਅਸਰ ਕੀ ਹੈ ਤੇ ਵਾਤਾਵਰਣਕ ਅਸਰ ਕੀ ਹੈ, ਇਹ ਨਹੀਂ ਕਰਾਈ ਜਾ ਰਹੀ ਉਸ ਪੱਧਰ ਦੇ ਉੱਤੇ ਜਿਹੜੇ ਪੱਧਰ ਦੇ ਉੱਤੇ ਹੋਣੀ ਚਾਹੀਦੀ ਹੈ।
ਹੁਣ ਸਵਾਲ ਹੈ ਕਿ ਲੈਂਡ ਦੇ ਪੈਸੇ ਦਾ, ਕਿਸਾਨ ਤਾਂ ਇਹ ਕਹਿ ਰਿਹਾ ਕਿ ਸਾਨੂੰ ਤਾਂ ਜੀ ਪੈਸਾ ਦਿਓ। ਲੈਂਡ ਐਕੁਜੀਸ਼ਨ ਐਕਟ ਦੇ ਮੁਤਾਬਕ 2013 ਦੇ ਵਿੱਚ ਕੀ ਹੈ ਕਿ ਜਿਹੜੀ ਜ਼ਮੀਨ ਦਾ ਰੇਟ ਹੈ, ਇੱਕ ਬੇਸਿਕ ਰੇਟ ਹੈ, ਬੇਸ ਰੇਟ ਤੋਂ ਬਾਅਦ 2 ਤੋਂ ਲੈ ਕੇ 4 ਗੁਣਾ ਰੇਟ ਜਿਹੜਾ ਸੰਬੰਧਿਤ ਕਿਸਾਨ ਨੂੰ ਮਿਲਣਾ ਚਾਹੀਦਾ। ਜਿਹੜੇ ਸ਼ਹਿਰਾਂ ਦੇ ਨੇੜੇ ਜ਼ਮੀਨ ਹੈ ਉਹ ਡਬਲ, ਜਿਹੜੀ ਸ਼ਹਿਰਾਂ ਤੋਂ ਦੂਰ ਜ਼ਮੀਨ ਹੈ ਉਹ 4 ਗੁਣਾ। ਪਰ ਇਹ ਕਿਹਦੇ ਤੇ ਨਿਰਭਰ ਕਰਦੀ ਹੈ? ਇਹ ਨਿਰਭਰ ਕਰਦੀ ਹੈ ਡੀਸੀ ਰੇਟਸ ਤੇ, ਕਲੈਕਟਰ ਰੇਟਸ ਤੇ। ਇੱਕ ਸਭ ਨੂੰ ਪਤਾ ਇਹ ਇੱਥੇ ਆਪਣੇ ਪੰਜਾਬ ਦੇ ਵਿੱਚ ਇੱਕ ਤਰੀਕਾਕਾਰ ਹੈ ਕਿ ਜਿੰਨੇ ਦੀ ਕੋਈ ਜ਼ਮੀਨ ਵੇਚੀ ਜਾਂ ਖਰੀਦੀ ਜਾਂਦੀ ਹੈ, ਚਾਹੇ ਉਹ ਸ਼ਹਿਰੀ ਹੋਵੇ ਚਾਹੇ ਉਹ ਪੇਂਡੂ ਹੋਵੇ, ਉਸ ਰੇਟ ਤੇ ਕੋਈ ਰਜਿਸਟਰੀ ਨਹੀਂ ਹੁੰਦੀ, ਰਜਿਸਟਰੀ ਬੇਹੱਦ ਘੱਟ ਤੇ ਹੁੰਦੀ ਹੈ। ਔਰ ਉਹ ਡੀਸੀ ਰੇਟ ਤੁਸੀਂ ਤੈਅ ਕਰ ਦਿੰਦੇ ਹੋ, ਮੈਕਸਿਮਮ ਡੀਸੀ ਰੇਟ ਤੇ ਰਜਿਸਟਰੀ ਹੁੰਦੀ ਹੈ। ਡੀਸੀ ਰੇਟ ਅਸਲ ਮਾਰਕੀਟ ਨੂੰ ਰਿਪਰੈਜ਼ੈਂਟ ਨਹੀਂ ਕਰਦਾ, ਰੀਅਲ ਜਿਹੜਾ ਮਾਰਕੀਟ ਰੇਟ ਹੈ ਜ਼ਮੀਨ ਦਾ ਜਾਂ ਕਿਸੇ ਪ੍ਰਾਪਰਟੀ ਦਾ, ਉਹਨੂੰ ਰਿਪਰੈਜ਼ੈਂਟ ਨਹੀਂ ਕਰਦਾ। ਇੱਕ ਤਾਂ ਉਹ ਆਪਣੇ ਆਪ ਨਾਲ ਹੀ ਜਿਹੜੀ ਟੈਕਸ ਠੱਗੀ ਦਾ ਸਵਾਲ ਜਿਹੜਾ ਬਣਾਇਆ ਹੋਇਆ ਸੀ ਰਲ ਮਿਲ ਕੇ, ਉਹ ਤਾਂ ਕੰਮ ਕਰਦਾ ਹੀ ਹੈ। ਜੇ ਡੀਸੀ ਰੇਟ ਘੱਟ ਨੇ, ਇੱਕੋ ਇਲਾਕੇ ਦੇ ਵਿੱਚ ਨਾਲ ਲੱਗਦਾ ਕੰਮ ਹੈ, ਮੰਨ ਲਓ ਲੁਧਿਆਣਾ ਤੇ ਜਲੰਧਰ ਹੀ ਹੈ, ਲੁਧਿਆਣੇ ਦੇ ਵਿੱਚ ਡੀਸੀ ਰੇਟ ਹੋਰ ਹੈ, ਜਲੰਧਰ 'ਚ ਹੋਰ ਹੈ ਨਾਲ ਲੱਗਦੇ 'ਚ। ਉਦੋਂ ਅੱਗੇ ਤੁਰ ਜਾਓ ਜਲੰਧਰ ਤੋਂ ਅੰਮ੍ਰਿਤਸਰ ਹੋਰ ਹੈ, ਤਰਨਤਾਰਨ ਹੋਰ ਹੈ, ਗੁਰਦਾਸਪੁਰ ਹੋਰ ਹੈ, ਤਾਂ ਕਿਸਾਨੀ ਲਈ ਇੱਕ ਪ੍ਰੋਬਲਮ ਹੋ ਜਾਂਦੀ ਹੈ ਕਿ ਯਾਰ ਉਹਨੂੰ ਤਾਂ ਮਿਲਿਆ 35 ਲੱਖ, ਇਹਨੂੰ ਮਿਲਿਆ 50 ਲੱਖ, ਉਹਨੂੰ ਮਿਲਿਆ 60 ਲੱਖ, ਤਾਂ ਰੌਲਾ ਪਵਾਉਣ ਵਾਲਾ ਕੰਮ ਹੋ ਹੀ ਜਾਂਦਾ ਨਾ ਲਗਾਤਾਰ ਉਸੇ ਤਰੀਕੇ ਦੇ ਨਾਲ। ਜਦੋਂ ਸਰਕਾਰ ਹੀ ਐਕਵਾਇਰ ਕਰੇ ਇੱਕੋ ਜ਼ਮੀਨ, ਉਸ ਲੈਵਲ ਦੀ ਗੱਲ ਹੋਵੇ, ਤਾਂ ਇੱਕ ਨਵਾਂ ਰੌਲਾ ਪੈ ਜਾਂਦਾ ਉਹ ਸਾਰੇ ਮਾਮਲੇ ਦੇ ਵਿੱਚ। ਤਾਂ ਇਹਦਾ ਕੋਈ ਹੱਲ ਕਿਉਂ ਨਹੀਂ ਸੋਚਿਆ ਜਾ ਰਿਹਾ? ਹੁਣ ਜਦੋਂ ਆਰਬੀਟ੍ਰੇਸ਼ਨ 'ਚ ਚਲਾ ਗਿਆ, ਕਈਆਂ ਦੇ ਰਿਵਾਈਜ਼ ਵੀ ਹੋ ਜਾਂਦੇ ਨੇ ਰੇਟ, ਜਦੋਂ ਕਿਸਾਨ ਜਿੱਥੇ ਜਿੱਥੇ ਮੂਵਮੈਂਟਾਂ ਕਰ ਰਹੇ ਨੇ ਉੱਥੇ ਰਿਵਾਈਜ਼ ਹੋ ਗਏ, ਔਰ ਸਾਡੀ ਜਾਣਕਾਰੀ ਮੁਤਾਬਕ ਇਹ ਹੈ ਵੀ ਉੱਥੇ 60 ਲੱਖ ਤੋਂ 65 ਲੱਖ ਤੱਕ ਚਲੇ ਗਏ, ਤੇ ਦੂਜੇ ਪਾਸੇ ਕਈ ਜਗ੍ਹਾ ਘੱਟ ਰੇਟ ਵੀ ਲੋਕਾਂ ਨੇ ਲੈ ਲਏ। ਕਿਸਾਨ ਮਜਬੂਰ ਹੈ, ਕਰਜ਼ਾਈ ਵੀ ਹੈ ਤੇ ਬਾਕੀ ਵੀ ਅਗਲਾ ਕਹਿੰਦਾ ਸਰਕਾਰ ਨੇ ਲੈ ਵੀ ਲੈਣੀ ਹੈ, ਦੇ ਵੀ ਦਿੰਦਾ ਉਹਨੇ ਕਿਤੇ ਜਿਹੜਾ ਕੋਈ ਦਿੰਦੇ ਨੇ। ਪਰ ਇਹ ਮਸਲੇ ਦਾ ਅਸਲ ਹੱਲ ਨਹੀਂ। ਮਸਲੇ ਦਾ ਹੱਲ ਕੀ ਹੈ? ਇਹ ਤੋਂ ਪਹਿਲਾਂ ਵੀ ਪੰਜਾਬ ਗਵਰਨਮੈਂਟ ਕਰਦੇ ਆ, ਜਿਹੜੇ ਨੈਸ਼ਨਲ ਹਾਈਵੇ ਅਥਾਰਟੀ ਨਾਲ ਜੁੜੇ ਹੋਏ ਬਹੁਤ ਸਾਰੇ ਅਧਿਕਾਰੀ ਨੇ, ਉਹ ਕੀ ਕਹਿੰਦੇ ਨੇ? ਉਹ ਇਹ ਕਹਿੰਦੇ ਨੇ ਵੀ ਇੱਕ ਤਰੀਕਾ ਇਹ ਹੈ ਕਿ ਪੰਜਾਬ ਦੀ ਸਰਕਾਰ ਕੈਬਨਿਟ ਦੇ ਵਿੱਚ ਇੱਕ ਏਜੰਡਾ ਲਿਆ ਕੇ ਇਹ ਐਕਵਾਇਰ ਹੋਣ ਵਾਲੀ ਜ਼ਮੀਨ ਦਾ ਬੇਸ ਰੇਟ ਸਿਲੈਕਟ ਕਰਦੇ ਆਪਣੇ ਆਪ ਡੀਸੀ ਰੇਟ ਦੀ ਬਜਾਏ, ਕਿ ਆਹ ਬੇਸ ਰੇਟ ਹੋਏਗਾ, ਮੰਨ ਲਓ 50 ਲੱਖ ਤੋਂ ਸ਼ੁਰੂ ਹੋਏਗਾ, 40 ਤੋਂ ਹੋਏਗਾ, ਜਿੰਨਾ ਵੀ ਜੋ ਉਹਨਾਂ ਨੂੰ ਲੱਗਦਾ ਕਿ ਬੇਸ ਰੇਟ ਹੈ। ਉਦੋਂ ਵੱਧ ਫਿਰ ਆਟੋਮੈਟਿਕਲੀ ਉਹ ਫਾਰਮੂਲਾ ਲੱਗ ਜਾਊਗਾ ਜਿਹੜੀ ਕੈਲਕੂਲੇਸ਼ਨ ਵਾਲੀ ਹੈ, ਉਹਦੇ ਨਾਲ ਸਾਰਿਆਂ ਨੂੰ ਮੁਆਵਜ਼ਾ ਬਰਾਬਰ ਦਾ ਮਿਲ ਜਾਊਗਾ ਜਿਹੜੇ ਵੀ ਕਿਸਾਨੀ ਦੇ ਆਉਣਗੇ ਰਸਤੇ ਦੇ ਵਿੱਚ। ਤਾਂ ਸ਼ਾਇਦ ਇਹ ਵਿਤਕਰਾ ਨਹੀਂ ਲੱਗੂਗਾ ਇੱਕ ਦੂਜੇ ਨੂੰ, ਤੇ ਉਹਦੇ ਲਈ ਇੱਕ ਮੰਨਣਯੋਗ ਗੱਲ ਵੀ ਹੋ ਜਾਏਗੀ। ਇੱਕ ਤਾਂ ਇਹ ਤਰੀਕਾ ਹੈ। ਇਹ ਤਰੀਕਾ ਨਵਾਂ ਨਹੀਂ ਹੈ। ਐਦੋਂ ਪਹਿਲਾਂ ਕੁਝ ਥਰਮਲਾਂ ਦੇ ਮਾਮਲਿਆਂ ਦੇ ਵਿੱਚ, ਆ ਮੋਹਾਲੀ ਏਅਰਪੋਰਟ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਨੇ ਹੀ ਉਦੋਂ ਦੀ ਨੇ ਕੀਤਾ ਹੈ ਕਿ ਨਾਲ ਐਮਐਲਏ ਵੀ ਬਿਠਾ ਲਿਆ, ਨਾਲ ਬਾਕੀ ਦੇ ਇੱਕ ਕਮੇਟੀ ਬਣਾਤੀ, ਇਕੱਲੇ ਡੀਸੀ ਰੇਟ ਤੇ ਨਹੀਂ ਰਹੇ, ਉਹ ਕਮੇਟੀਆਂ ਬਿਠਾਈਆਂ, ਕਮੇਟੀਆਂ ਨੇ ਬੈਠ ਕੇ ਫੁੱਲ ਰੇਟ ਇੱਕ ਡਿਸਾਈਡ ਕਰਤੇ, ਡਿਸਾਈਡ ਕਰਕੇ ਓਨੇ ਓਨੇ ਤੇ ਇੱਥੇ ਉਦੋਂ ਵੀ ਕਰੋੜ 2 ਕਰੋੜ ਰੁਪਈਆ ਕਿੱਲਾ ਵੀ ਇੱਥੇ ਮਿਲਿਆ, ਕਿਸੇ ਨੂੰ ਕਿੰਨੇ ਮਿਲੇ, ਕਿਸੇ ਨੂੰ ਕਿੰਨੇ ਮਿਲੇ। ਹੁਣ ਹੀ ਜਿਹੜੀ ਜੀਟੀ ਰੋਡ ਜਾ ਰਹੀ ਹੈ ਇੱਥੋਂ ਰਾਜਪੁਰਾ ਸਰਹੰਦ ਦੇ ਵਿਚਾਲਿਓਂ ਇੱਕ ਏਅਰਪੋਰਟ ਨੂੰ ਲੱਗੇ ਨਿਕਲੇਗੀ ਸੜਕ, ਉੱਥੇ ਕਿਸਾਨਾਂ ਨੂੰ 95 ਲੱਖ ਤੋਂ 1 ਕਰੋੜ ਰੁਪਇਆ ਮਿਲਿਆ ਪਰ ਏਕੜ ਦੇ ਹਿਸਾਬ ਦੇ ਨਾਲ ਰਸਤੇ ਦੇ ਵਿੱਚੋਂ ਜਿਹੜੇ ਪਿੰਡਾਂ ਚੋਂ ਆ ਰਹੇ ਨੇ। ਕਿਉਂ? ਕਿਉਂਕਿ ਉਹ ਇੱਕ ਬੇਸ ਰੇਟ ਬੈਠ ਕੇ ਡਿਸਾਈਡ ਹੋ ਜਾਂਦੇ ਨੇ। ਔਰ ਇਸ ਕਰਕੇ ਜਿਹੜੇ ਥਰਮਲ ਵੀ ਲੱਗੇ ਸੀ ਕਈ ਥਾਵਾਂ ਦੇ ਉੱਤੇ, ਉੱਥੇ ਦੀ ਜ਼ਮੀਨ ਅਕਵਾਇਰ ਕਰਨ ਦੇ ਲਈ ਵੀ ਉਦੋਂ ਇਹੀ ਫੈਸਲਾ ਕੀਤਾ ਸੀਗਾ ਕਿ ਇੱਕ ਰੇਟ ਇੰਨਾ ਕੁ ਦਿਓ, ਬੇਸ ਰੇਟ, ਤਾਂ ਕਿ ਕਿਸਾਨ ਉਹਦੇ ਤੇ ਇਤਰਾਜ਼ ਵੀ ਨਹੀਂ ਕਰਦੇ, ਉਜਰ ਵੀ ਨਹੀਂ ਕਰਦੇ ਤੇ ਜ਼ਮੀਨ ਵੀ ਦੇ ਦਿੰਦੇ ਨੇ ਤੇ ਉਹਨਾਂ ਨੂੰ ਫਾਇਦਾ ਵੀ ਹੋ ਜਾਂਦਾ ਉਹਨਾਂ ਉਸ ਰੂਪ ਦੇ ਵਿੱਚ ਜਾ ਕੇ, ਜਿਹਦੇ ਨਾਲ ਕੋਈ ਆਪਣਾ ਕੰਮ ਕਾਜ ਜੋ ਵੀ ਤਰੀਕਾ ਕਰ ਲੈਂਦੇ ਨੇ। ਤਾਂ ਪੰਜਾਬ ਦੀ ਸਰਕਾਰ ਕਿਉਂ ਨਹੀਂ ਕਰ ਰਹੀ? ਔਰ ਇੱਕ ਕਿਸੇ ਸੋਰਸ ਨੇ ਇਹ ਦੱਸਿਆ ਕਿ ਜਦੋਂ ਸੁਖਬੀਰ ਸਿੰਘ ਸੰਧੂ, ਜਿਹੜੇ ਅੱਜ ਕੱਲ੍ਹ ਇਲੈਕਸ਼ਨ ਕਮਿਸ਼ਨਰ ਨੇ ਗਵਰਨਮੈਂਟ ਆਫ, ਮਤਲਬ ਇੰਡੀਆ ਦੇ ਇਲੈਕਸ਼ਨ ਕਮਿਸ਼ਨ 'ਚ ਮੈਂਬਰ ਨੇ, ਕਮਿਸ਼ਨਰ ਨੇ, ਉਹ ਚੀਫ ਸੈਕਟਰੀ ਰਹੇ ਨੇ ਉੱਤਰਾਖੰਡ ਦੇ, ਪੰਜਾਬ ਦੇ ਵਿੱਚ ਵੀ ਉਹ ਲੰਮਾ ਡੈਪੂਟੇਸ਼ਨ ਤੇ ਰਹੇ ਨੇ, ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਸੁਜੈਸ਼ਨ ਦਿੱਤਾ ਸੀ, ਕਿਉਂਕਿ ਉਹ ਨੈਸ਼ਨਲ ਹਾਈਵੇ ਅਥਾਰਟੀ ਦੇ ਵੀ ਮੁਖੀ ਰਹੇ ਨੇ, ਕਿ ਤੁਸੀਂ ਇੱਕ ਬੇਸ ਰੇਟ ਤੈਅ ਕਰ ਦਿਓ ਐਜ ਏ ਕੈਬਨਿਟ ਦੇ ਵਿੱਚ, ਪੈਸੇ ਦੇਣੇ ਨੇ, ਪੈਸੇ NHAI ਨੇ ਦੇਣੇ ਨੇ ਤਾਂ ਉਹ ਮਿਲ ਜਾਣਗੇ ਪੈਸੇ। ਪਰ ਉਹ ਕਿਉਂ ਨਹੀਂ ਹੋ ਪਾਇਆ, ਇਹ ਉਦੋਂ ਦੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੱਸਦੇ, ਫਿਰ ਚੰਨੀ ਦੀ ਸਰਕਾਰ ਤੇ ਅੱਜ ਕੱਲ੍ਹ ਭਗਵੰਤ ਮਾਨ ਉਹਨਾਂ ਦੀ ਸਰਕਾਰ ਹੈ, ਇਹਦੇ 'ਚ ਨਹੀਂ ਸਮਝ ਆਇਆ ਇਹ ਕਿਉਂ ਨਹੀਂ ਹੋ ਰਿਹਾ, ਔਰ ਜੇ ਹੋ ਜਾਂਦਾ ਤਾਂ ਅਲੱਗ ਹੈ। ਇੱਕ ਸੁਜੈਸ਼ਨ ਹੋਰ ਵੀ ਕੁਝ ਅਫਸਰ ਦੇ ਰਹੇ ਨੇ, ਪਤਾ ਨਹੀਂ ਉਹ ਵਾਜਬ ਕਿੰਨਾ ਕਿੰਨਾ ਨਹੀਂ ਹੈ। ਉਹ ਕਹਿੰਦੇ ਨੇ ਅੱਜ ਵੀ ਬੈਕ ਡੇਟ ਦੇ ਵਿੱਚ ਵੀ ਜੇਕਰ ਪੰਜਾਬ ਦੀ ਸਰਕਾਰ ਰੈਟਰੋਸਪੈਕਟਿਵਲੀ ਕੁਝ ਗੱਲਾਂ ਕਰਦੇ ਬੇਸ ਰੇਟ ਲਈ ਕਿ ਇੰਨੇ ਕੁ ਤੇ ਜਿਹੜੀ ਸਰਕਾਰੀ ਪਰਚੇਜ ਹੈ, ਕੇਵਲ ਸਰਕਾਰੀ ਐਕਵਾਇਰ ਕੀਤੀ ਗਈ ਹੈ, ਉਹਦੇ ਨਾਲ ਜੋੜ ਕੇ ਕਿ ਉਹ ਦੇਣਾ ਚਾਹੀਦਾ, ਤੇ ਉਹਨਾਂ ਕੁ ਜਿਹੜਾ 20% ਜਾਂ ਜਿਹੜਾ ਗੈਪ ਹੈ ਉਹ ਪੰਜਾਬ ਸਰਕਾਰ ਬੋਨਸ ਦੇ ਰੂਪ 'ਚ ਆਪਣੇ ਕੋਲੋਂ ਦੇ ਦੇ, ਉਦੋਂ ਬਾਅਦ ਟਾਈ ਅਪ ਕਰੇ National Highway Authority of India ਨਾਲ, ਉਹਦੇ ਤੋਂ ਮੰਗੇ ਰੀਇੰਬਰਸਮੈਂਟ। ਔਰ ਇਹ ਸੰਭਵ ਹੈ, ਕਹਿੰਦੇ ਨੇ ਉਹਨਾਂ ਦਾ ਉਹ ਅਫਸਰ ਜਿਹੜੇ NHAI ਦੇ ਵਿੱਚ ਨੇ, ਕਿ ਸੰਭਵ ਹੈ ਕਿ ਪੰਜਾਬ ਗੌਰਮੈਂਟ ਨੂੰ ਵੀ ਉਹ ਵਾਪਸ ਮਿਲ ਜਾਣਗੇ ਪੈਸੇ ਤੇ ਕਿਸਾਨੀ ਦਾ ਮਾਮਲਾ ਵੀ ਹੱਲ ਹੋ ਜਾਏਗਾ। ਹੁਣ ਇਹ ਨਹੀਂ ਪਤਾ ਇਹ ਸੋਚ ਪ੍ਰਣਾਲੀ ਕਿੰਨੀ ਹੈ। ਇਹ ਜਿਹੜੀ ਇਨਫੋਰਮੇਸ਼ਨ ਹੈ ਇਹ ਉਹਨਾਂ ਸੱਜਣਾਂ ਦੇ ਨਾਲ ਗੱਲ ਕਰਨ ਤੇ ਆਧਾਰਿਤ ਹੈ ਜਿਹੜੇ National Highway Authority of India ਦੇ ਵਿੱਚ ਕੰਮ ਕਰ ਚੁੱਕੇ ਨੇ, ਕੰਮ ਕਰ ਰਹੇ ਨੇ, ਜਾਂ ਜਿਹੜੀ ਜਾਣਕਾਰੀ ਇਸ ਲੈਵਲ ਤੇ ਹੈ। ਜੇ ਪੰਜਾਬ ਸਰਕਾਰ ਨੇ ਇਹਨਾਂ ਪ੍ਰੋਜੈਕਟਾਂ ਨੂੰ ਜਦੋਂ ਜ਼ਮੀਨ ਅਕਵਾਇਰ ਹੋ ਗਈ, ਪੈਸੇ ਦਾ ਰੌਲਾ ਹੈ, ਫਿਰ ਆਰਬੀਟਰੇਟਰ ਤੇ ਜਾਂਦੇ ਹੋ, ਫਿਰ ਗਾਹਾਂ ਤੋਂ ਗਾਹਾਂ ਚੀਜ਼ਾਂ ਚੱਲਦੀਆਂ ਨੇ, ਫਿਰ ਉਹ ਸਾਰੀਆਂ ਚੀਜ਼ਾਂ ਦਾ ਸੋਲੂਸ਼ਨ ਫਿਲਹਾਲ ਇਹ ਹੈ। ਪਰ ਇਨ ਦੀ ਲੌਂਗ ਰਨ ਇਹ ਗੱਲ ਵੀ ਸੁੱਟ ਪਾਉਣ ਵਾਲੀ ਨਹੀਂ ਹੈ ਕਿ ਓਵਰਆਲ ਡਿਵੈਲਪਮੈਂਟ ਦੇ ਮਾਡਲ ਨੂੰ ਕੀ ਰਿਵਿਊ ਕੀਤਾ ਜਾਣਾ ਚਾਹੀਦਾ। ਜੇ ਰਿਵਿਊ ਕੀਤਾ ਜਾਣਾ ਚਾਹੀਦਾ ਤਾਂ ਸਾਰੇ ਸਟੇਕ ਹੋਲਡਰਜ਼ ਨੂੰ ਖੁੱਲ੍ਹ ਕੇ ਉਹਦੇ ਤੇ ਵੀ ਚਰਚਾ ਕਰਨੀ ਚਾਹੀਦੀ ਹੈ ਕਿ ਅੱਗੇ ਨੂੰ ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ। ਇਸ ਲਈ BHARATMALA PROJECT ਦੇ ਵਿੱਚ ਇਕੱਲੇ ਇੱਕ ਧਿਰ ਨੂੰ ਇਹ ਕਹਿਣਾ, ਇਹਦੇ 'ਚ ਪੰਜਾਬ ਗੌਰਮੈਂਟ ਦਾ ਬੇਹੱਦ ਇੰਪੋਰਟੈਂਟ ਰੋਲ ਹੈ, ਕਿਸਾਨਾਂ ਦਾ ਆਪਣੇ ਪੱਧਰ ਤੇ ਹੈ, ਕਿਸਾਨਾਂ ਨੇ ਮੰਗਣਾ ਹੈ, ਪਰ ਸਰਕਾਰ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਸੋਸ਼ਲ ਇੰਪੈਕਟ ਅਸੈਸਮੈਂਟ ਕਰਾਏ। ਕਿਸਾਨਾਂ ਨੂੰ ਹੀ ਕੇਵਲ ਪੂਰੇ ਮੁਆਵਜ਼ੇ ਦੀ ਗੱਲ ਨਹੀਂ ਹੈ, ਬੇਜ਼ਮੀਨੇ ਲੋਕ ਜਿਹੜੇ ਉਹ ਪਿੰਡਾਂ 'ਚ ਰਹਿੰਦੇ ਨੇ, ਵੱਖ-ਵੱਖ ਕਿੱਤਿਆਂ ਦੇ ਵਿੱਚ ਨੇ, ਉਹਨਾਂ ਦੇ ਵੀ ਜ਼ਿੰਦਗੀ ਤੇ ਜੋ ਅਸਰ ਪੈਣਾ ਹੈ, ਉਹ ਅਸੈਸਮੈਂਟ ਕਰਾਉਣ ਤੋਂ ਬਾਅਦ ਉਹਨਾਂ ਦੇ ਮਤਲਬ ਉਹਨਾਂ ਨੂੰ ਰਿਆਇਤ ਜੋ ਦੇਣੀ ਹੈ, ਜੋ ਕੰਪਨਸੇਟ ਕਰਨਾ ਹੈ, ਉਹਦੇ ਵਿੱਚ ਵੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਬਣਦੀ ਹੈ। ਇਹਨੂੰ ਆਪਣਾ ਰੋਲ ਨਿਭਾਉਣਾ ਚਾਹੀਦਾ। ਬਹੁਤ ਬਹੁਤ ਧੰਨਵਾਦ, ਤੁਸੀਂ ਦੇਖਦੇ ਰਹੋ ਪੁਲਾਂਘ।